ਕਲਾਕਾਰ ਸੰਗੀ ਸਵ ਨਵਾਂ ਸ਼ਹਿਰ ਵੱਲੋਂ ਪ੍ਰਧਾਨ ਲਖਵਿੰਦਰ ਸਿੰਘ ਲੱਖਾ ਸੂਰਾਪੁਰੀਆ ਦੀ ਅਗਵਾਈ ਦੇ ਹੇਠ ਹੜਪੀੜਤ ਪਰਿਵਾਰ ਸਰਜੀਤ ਮਲਪੁਰੀ ਦੀ ਮਦਦ ਕੀਤੀ ਰਿਪੋਰਟ ਪਰਦੇਸੀ ਪੱਤਰਕਾਰ ਨਵਸ਼ਿਆ ਸੁੰਦਰ ਬਲਿੰਕਰ ਵੀ ਲੱਗਣਗੇ ਤਾਂ ਕਿ ਸੰਗਤ ਨੂੰ ਕੋਈ ਵੀ ਜੜੀ ਫਿਕਰ ਨਾ ਹੋਵੇ ਸਾਡਾ ਅਨੁਮਾਨ ਹੈ ਕਿ 15 ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ ਤਕਰੀਬਨ 1 ਕਰੋੜ ਜੜੀ ਸੰਗਤ ਹੈ ਉਹ ਸ਼੍ਰੀ ਨਨਕਪੁਰ ਸਾਹਿਬ ਵਿਖੇ ਨਤਮਸਤਕ ਕਰਦੀ ਉਹਨਾਂ ਦੇ ਲਈ ਪਹਿਲੀ ਵਾਰੀ ਪੰਜਾਬ ਠਿਕ ਜਰੀਆਂ ਤਿੰਨ ਟੈਂਸਿਟੀਆਂ ਬਣਨ ਜਾ ਰਹੀਆਂ ਨੇ ਇਸ ਵਕਤ ਅਸੀਂ ਖੜੇ ਆ ਜਿਹੜੀ ਸਾਡੀ ਸਭ ਤੋਂ ਵੱਡੀ ਟੈਂਸਿਟੀ ਹੋਊਗੀ ਲਗਭਗ 70 ਕਿੱਲੇ ਦੇ ਵਿੱਚ ਚੰਡੇਸਰ ਪਿੰਡ ਦੇ ਵਿੱਚ ਤੁਸੀਂ ਇਸਰ ਦੇਖਦੇ ਹੋ ਕੰਸਟਰਕਸ਼ਨ ਦਾ ਕੰਮ ਜ਼ੋਰਾਂ ਸ਼ੋਰਾਂ ਤੇ ਦਿਨ ਰਾਤ ਚੱਲ ਰਿਹਾ ਇਸ ਟੈਂਸਿਟੀ ਦਾ ਨਾਮ ਅਸੀਂ ਚੱਕ ਨਾ ਕੀ ਰੱਖਿਆ 19 ਤਰੀਕ ਤੋਂ ਲੈ ਕੇ 3 ਨਵੰਬਰ ਤੱਕ ਜਿਹੜਾ ਹੈ ਇਹ ਟੈਂਸਿਟੀ ਸੰਗਤ ਲਈ ਅਵੇਲੇਬਲ ਹੋਊਗੀ ਤੇ ਨਾਲ ਹੀ 10 ਨਵੰਬਰ ਦੇ ਲਗਭਗ ਅਸੀਂ ਸੀ ਬੁਕਿੰਗ ਤੁਸੀਂ ਆਪਣੇ ਘਰਾਂ 'ਚ ਬੈਠ ਕੇ ਆਪਣੇ ਮੋਬਾਈਲਸ ਆਪਣੇ ਲੈਪਟਾਪਸ 'ਤੇ ਪੰਜਾਬ ਸਰਕਾਰ ਦੀ ਵੈਬਸਾਈਟਾਂ ਦੇ ਉੱਤੇ ਸਾਡਾ ਇਸ ਵਕਤ ਜਿਹੜੇ ਬੁਕਿੰਗ ਪੋਰਟਲਸ ਐ ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਐ ਆਪਣੇ ਘਰ ਬੈਠ ਕੇ ਤੁਸੀਂ ਬੁਕਿੰਗ ਕਰ ਸਕਦੇ ਹੋ ਟੈਂਟ ਸਿਟੀ ਦੇ ਲਈ ਤੇ ਟੋਟਲ ਜਿਹੜੀ ਐ ਉਹ ਫ੍ਰੀ ਆਫ ਕਾਸ ਸਾਰਾ ਖਰਚਾ ਪੰਜਾਬ ਸਰਕਾਰ ਦਾ ਹੋਊਗਾ ਇਹ ਪੂਰੀ ਟੈਂਪਸਿਟੀ ਦਾ ਜਿਹੜੇ ਸਭ ਤੋਂ ਵੱਡੀ ਸਾਡੀ ਟੈਂਪਸਿਟੀ ਆ ਉਸ ਦਾ ਨਕਸ਼ਾ ਇਸ ਵਕਤ ਅਸੀਂ ਇੱਥੇ ਖੜੇ ਹਾਂ ਇੱਥੇ ਦੋ ਤਰ੍ਹਾਂ ਦੀ ਕੰਮਿਊਨਿਟੀਸ਼ਨ ਹੋਣਗੀ ਇੱਕ ਪਰਿਵਾਰ ਦੇ ਲਈ ਹੈ ਜਿਸ ਦੇ ਵਿੱਚ ਚਾਰ ਜੀ ਤੇ ਇੱਕ ਡੋਰਮਟਰੀਜ਼ ਹੈ ਜਿਹੜੇ ਸਾਡੇ ਪਿੰਡਾਂ ਦੀ ਸੰਗਤ ਜਿਹੜੀ ਇਕੱਠੀ ਸੰਗਤਾਂ ਕਿਤਾ ਉਹ ਇੱਕੋ ਡੋਰਮਟਰੀ 16 ਜਿਹੜੇ ਜਾਣੇ ਰੁਕ ਸਕਦੇ ਨੇ ਸੋ ਲਾ ਕਿਲੇ ਦੀ ਪਾਰਕਿੰਗ ਵੀ ਅਸੀਂ ਟੈਂਸਿਟੀ ਲਈ ਬਣਾ ਰਹੇ ਹਾਂ ਇਸ ਪੂਰੀ ਟੈਂਸਿਟੀ ਆਪਸ ਵਿੱਚ ਕਨੈਕਟਡ ਹੋਊਗੀ ਇਸ ਟੈਂਸਿਟੀ ਦੇ ਵਿੱਚ ਲੰਘਣ ਦੀ ਵਿਵਸਥਾ ਸੀਸੀਟੀਵੀਜ਼ ਜਿਹੜੇ ਆਪਣੇ ਬੈਡਰੂਮਸ ਐ ਉਹਨਾਂ ਅਟੈਚਡ ਵਾਸ਼ਰੂਮਸ ਐ ਡਾਰਮੇਟਰੀਜ਼ ਦੇ ਨਾਲ ਕੰਬਾਈਨਡ ਵਾਸ਼ਰੂਮਸ ਨੇ ਵਿਦਾਊਟ ਜਿਹੜਾ ਬੁਕਿੰਗ ਆਈਡੀ ਕੋਈ ਵੀ ਟੈਂਸਿਟੀ ਜਿਹੜੀ ਆ ਵਾਲਟ ਐ ਕੋਈ ਅੰਦਰ ਨਹੀਂ ਆ ਸਕਦਾ ਅਸੀਂ 20 ਤੋਂ ਵੱਧ ਪਾਰਕਿੰਗ ਜਿਹਦਾ ਟੋਟਲ ਏਰੀਆ 106 ਕਿਲੇ ਐ ਉਸ ਦਾ ਬੰਦੂਬਸਤੀ ਕਰ ਰਹੇ ਹਾਂ ਚਾਹੇ ਸੰਤੰਗੜ ਸ਼ੰਕਰ ਵਾਲੇ ਪਾਸੋਂ ਆਣ ਜਾਂ ਫਿਰ ਰੋਪੜ ਵਾਲੇ ਪਾਸੋਂ ਜਾਂ ਫਿਰ ਆਮ ਸੰਗਲ ਵਾਲੇ ਪਾਸੋਂ ਜਾਂ ਫਿਰ ਉੱਪਰਲੇ ਹਿਮਾਚਲ ਵਾਲੇ ਪਾਸੋਂ 20 ਤੋਂ ਵੱਧ ਪਾਰਕਿੰਗ 106 ਕਿਲੇ ਦੀ ਪਾਰਕਿੰਗ ਹੈ ਤੁਸੀਂ ਸ਼ਾਇਦ ਦੇ ਜਿੱਤੇ ਹੀ ਐਂਟਰੀਆਂ ਦੇ ਉੱਤੇ ਆ ਕੇ ਸੰਗਤ ਦੇ ਪਾਰਕਿੰਗ ਦੀ ਵਿਵਸਥਾ ਹੋਗੀ ਕਿ ਪਾਰਕਿੰਗਾਂ ਦੇ ਵਿੱਚ ਟੂਟਲੀ ਸਿਕਿਉਰਡ ਸੀਸੀਟੀਵੀ ਸਿਕਿਉਰਡ ਪਾਰਕਿੰਗ ਜਿੱਥੇ ਮੈਨ ਪਾਵਰ ਵੀ ਹੋਊਗੀ ਨਾਲ ਹੀ ਤੁਹਾਨੂੰ ਪਰਚੀ ਕੱਟ ਕੇ ਤੁਹਾਡੀ ਗੱਡੀ ਦਾ ਨੰਬਰ ਲਿਖ ਕੇ ਮਿਲ ਜੂਗਾ ਉੱਥੇ ਜਿਹੜਾ ਹੈ ਫਰਸਟ ਐਡ ਦੀ ਸਹੂਲਤ ਉੱਥੇ ਇੱਕ ਪੁਲਿਸ ਦਾ ਬੀਟ ਬਾਕਸ ਮੈਡੀਕਲ ਟੀਮਸ ਪਲੱਸ ਉੱਥੇ LED ਸਕਰੀਨਸ ਵੀ ਹੋਣਗੀਆਂ ਪਬਲਿਕ ਅਨਾਊਂਸਮੈਂਟ ਸਿਸਟਮ ਵੀ ਹੋਊਗਾ ਉਸ ਤੋਂ ਬਾਅਦ ਤੁਹਾਨੂੰ ਗੁਰੂ ਸਾਹਿਬ ਦੇ ਵੱਖ-ਵੱਖ ਖਾਨਾ ਦੇ ਗੁਰੂ ਘਰਾਂ ਦੇ ਦਰਸ਼ਨਾਂ ਦੇ ਲਈ ਜਾਂ ਜਿਹੜੇ ਸਮਾਗਮ ਹੋ ਰਿਹਾ ਜਿੱਥੇ ਤੁਸੀਂ ਜਾਣਾ ਚਾਹੋ ਮਿਨੀ ਬੱਸਾਂ 100 ਤੋਂ ਬਾਅਦ ਮਿਨੀ ਬੱਸਾਂ ਤੇ ਪਹਿਲੀ ਵਾਰੀ 500 ਈ ਰਿਕਸ਼ਾ ਤੁਸੀਂ ਆਪਣੇ ਪਰਿਵਾਰ ਸਮੇਤ 릭ਸ਼ੇ 'ਚ ਬੈਠੋ ਤੁਸੀਂ ਤਕਤ ਸ਼੍ਰੀ ਕੇਸਗਰ ਸਾਹਿਬ ਜਾਣਾ ਚਾਹੁੰਦੇ ਹੋ ਤੁਸੀਂ ਅਸੀਤਗਨ ਸਾਹਿਬ ਜਾਣਾ ਚਾਹੁੰਦੇ ਹੋ ਤੁਸੀਂ ਗੁਰੂ ਕੇ ਮਹਿਲ ਜਾਣਾ ਚਾਹੁੰਦੇ ਹੋ ਤੁਸੀਂ ਕੋਈ ਆਸ-ਪਾਸ ਜਿਹੜੇ ਸਾਡੇ ਹੋਰ ਗੁਰੂ ਘਰ ਨੇ ਉੱਥੇ ਜਾਣਾ ਚਾਹੁੰਦੇ ਹੋ ਵਿਰਾਸਤ ਖਾਲਸਾ ਜਾਣਾ ਚਾਹੁੰਦੇ ਹੋ ਕਿਲਾ ਨੰਦਗੜ੍ਹ ਸਾਹਿਬ ਜਾਣਾ ਚਾਹੁੰਦੇ ਹੋ ਜਿੱਥੇ ਮੇਨ ਸਮਾਗਮ ਹੋ ਰਿਹਾ ਉੱਥੇ ਜਾਣਾ ਚਾਹੁੰਦੇ ਹੋ ਤੁਸੀਂ ਜਾ ਸਕਦੇ ਹੋ ਤੇ ਉਹ ਸਾਰੇ ਜਿਹੜੇ ਟੋਟਲ ਫ੍ਰੀ 릭ਸ਼ਾ ਜ਼ੋਨਗੇ ਕਿ 100 ਤੋਂ ਵੱਧ ਕੀ ਮਿਨੀ ਬੱਸਾਂ ਪੂਰਾ ਛੋਟਾ ਗਰੁੱਪ ਆ ਰਿਹਾ ਟਰਾਲੀ 'ਚ ਬੈਠ ਕੇ ਤੁਸੀਂ ਮਿਨੀ ਬੱਸ 'ਤੇ ਜਾ ਸਕਦੇ ਹੋ ਜਿਹੜ ਉਹਨਾਂ ਦੇ ਲਈ ਸ਼੍ਰੀ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਵਿਖੇ ਵੀ ਖਾਸ ਪੰਡੂਗਾ ਸਜੂਗਾ ਇੱਥੋਂ ਵੀ ਇਹ ਰਿਕਸ਼ਾ ਮਿਨੀ ਬੱਸਿਸ ਜਿਹੜੇ ਆ ਉਹ ਚੱਲਣਗੇ ਤੇ ਨਾਲ ਹੀ ਜਿਹੜੀ ਸਾਡੀ ਸੰਗਤ ਚੰਡੀਗੜ੍ਹ 에ਅਰਪੋਰਟ ਤੋਂ ਆ ਰਹੀ ਹੈ ਉੱਥੋਂ ਵੀ ਜਿਹੜੇ ਹੈ ਸਪੈਸ਼ਲ ਬੱਸਿਸ ਜਿਹੜੀਆਂ ਉਹ ਤਿੰਨੋ ਦਿਨ ਤੇ 24 25 ਤਰੀਕ ਨੂੰ ਅਵੇਲੇਬਲ ਹੋਣਗੀਆਂ ਤੇ ਸੰਗਤ ਉੱਥੋਂ ਸਿੱਧੀ ਜਿਹੜੀ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਸਕਦੀ ਹੈ ਤੇ ਇੱਥੇ ਆ ਕੇ ਆਤਮਸਤਕ ਹੋ ਸਕਦੀ ਹੈ ਬਿਲਕੁਲ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਸਾਹਮਣੇ ਇਹ ਪੰਡਾਲ ਹੈ ਇੱਥੇ ਪੰਡਾਲ ਸਜੂਗਾ ਇੱਕ ਬਹੁਤ ਵੱਡਾ ਪੰਡਾਲ ਸਜੂਗਾ ਜਿਹਦੇ ਵਿੱਚ ਫਕਲੇ ਗੁਰੂ ਸਾਹਿਬ ਦੀ ਜੋ ਸ਼ਹਾਦਤ ਹੈ ਉਹ ਆਪਣੇ ਧਰਮ ਨਹੀਂ ਨਹੀਂ ਬਲਕਿ ਕਿਸੇ ਹੋਰ ਦੇ ਧਰਮ ਲਈ ਹੈ Hindu ਧਰਮ ਲਈ ਉਹ ਸ਼ਹਾਦਤ ਉਹਨਾਂ ਦਿੱਤੀ ਸੀ ਆਪਣਾ ਸੀਸ ਵਾਰਿਆ ਸੀ ਤੇ ਇਸ ਕਰਕੇ ਸਰਵ ਤਰਫ ਸੰਮੇਲਨ ਬਹੁਤ ਇੱਕ ਅਹਿਮ ਇਵੈਂਟ ਬਣ ਜਾਂਦਾ ਤੇ ਇਹਦੇ ਵਿੱਚ ਹਰ ਧਰਮਾਂ ਦੇ ਜਿਹੜੇ ਸੰਤ ਮਹਾਪੁਰਖ ਨਮਾਇੰਦੇ ਹੈ ਉਹ ਸ਼ਿਰਕਤ ਕਰਨ ਆ ਰਹੇ ਨੇ ਲਗਭਗ 25000 ਦੀ ਜਿਹੜੀ ਗੈਦਰਿੰਗ ਹੈ ਕੁਝ ਪੰਡਾਲ ਛੋਗੇ ਮਾਗਮਾ ਦੇ ਵਿੱਚ ਪਹਿਲੀ ਵਾਰੀ ਇਹ ਵੀ ਹੋਣ ਜਾ ਰਿਹਾ ਹੈ ਪੰਜਾਬ ਦੇ ਇਤਿਹਾਸ ਦੇ ਵਿੱਚ ਬਲਕਿ ਦੇਸ਼ ਦੇ ਕਈ ਸੂਬਿਆਂ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਤਾਂ ਹੋਣ ਜਾ ਰਿਹਾ ਹੈ ਕਿ ਸਾਡੀ ਜਿਹੜੀ ਵਿਧਾਨ ਸਭਾ ਹੈ ਉਹ ਚੰਡੀਗੜ੍ਹ ਦੀ بجائے 24 ਨਵੰਬਰ ਨੂੰ ਅਨੰਤਪੁਰ ਸਾਹਿਬ ਵਿਖੇ ਲੱਗੇਗੀ ਭਾਈ ਜੈਤਾ ਜੀ ਮਹੋਰੀਆ ਬਾਬਾ ਜੀਵਨ ਸਿੰਘ ਜੀ ਦਾ ਉਹ ਸਥਾਨ ਜਿਨ੍ਹਾਂ ਨੇ ਆਪਣੀ ਜਾਨ ਤੇ ਖੇਡ ਕੇ ਆਪਣੇ ਬੁੱਕਲ ਦੇ ਵਿੱਚ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ ਤੇ ਜਦੋਂ ਪਾਲ ਗੋਬੀਤ Rai ਉਹਨਾਂ ਨੂੰ ਮਿਲਦੇ ਤੇ سینੇ ਨਾਲ ਲੈ ਕੇ ਕਹਿੰਦੇ ਆ ਰੰਗਰੇਟੇ ਗੁਰੂ ਕੇ ਬੇਟੇ ਤੇ ਨਾਲ ਆਖਦੇ ਹਨ ਕਿ ਤੁਸੀਂ ਮੇਰੇ ਪਿਤਾ ਦਾ ਸੀਸ ਨਹੀਂ ਲੈ ਕੇ ਆਏ ਤੁਸੀਂ ਸਾਡਾ ਸੂਰਜ ਲੈ ਕੇ ਆਏ ਹੋ ਆ ਇੱਕ ਕੋਸ਼ਿਸ਼ ਹੈ ਕਿ ਇਤਿਹਾਸ ਦੇ ਵਿੱਚ ਜਿਹੜਾ ਹੈ ਤੇ ਇੱਥੇ ਜਿਹੜੀਆਂ ਵੀ ਤਕਰੀਰਾਂ ਹੋਣਗੀਆਂ ਹਰ ਤਕਰੀਰ ਦੀ ਜਿਹੜੀ ਪੰਜਾਬ ਦੀ ਵਿਧਾਨ ਸਭਾ ਵੱਲੋਂ ਇੱਕ ਕਿਤਾਬ ਵੀ ਛਾਪੀ ਜਾਊਗੀ ਗੁਰੂ ਸਾਹਿਬ ਨੂੰ ਸਮਰਪਿਤ ساری ਸਪੀਚਸ ਦੀ ਤੇ ਪੂਰਾ ਸੈਸ਼ਨ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਜਿਹੜਾ ਹੈ ਆਯੋਜਿਤ ਕੀਤਾ ਜਾ ਰਿਹਾ ਹੈ ਬਾਹੇ ਜਿਨਾ ਦੀ ਪਕੜੀਏ ਸਿਰ ਢੀਜੇ ਬਾਹਣਾ ਛੋੜੀਏ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਪੰਜਾਬ ਸਰਕਾਰ ਵੱਲੋਂ ਇੱਕ ਡਰੋਨ ਸ਼ੋਅ 500 ਡਰੋਨਸ ਦਾ ਜਿਹੜਾ ਹੈ ਡਰੋਨ ਸ਼ੋਅ ਆਯੋਜਨ ਕੀਤਾ ਜਾ ਰਿਹਾ ਹੈ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਤਾਂ ਆਓ 23 24 25 ਨਵੰਬਰ ਨੂੰ ਸ਼੍ਰੀ ਨਨਪੁਰ ਸਾਹਿਬ ਵਿਖੇ ਇਸ ਡਰੋਨ ਸ਼ੋਅ ਦਾ ਹਿੱਸਾ ਬਣ ਕੇ ਆਪਾਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਾਂ ਬੀ ਨਵੰਬਰ ਨੂੰ ਚਰਨ ਗੰਗਾ ਸਟੇਡੀਅਮ ਸ਼੍ਰੀ ਨਨਪੁਰ ਸਾਹਿਬ ਵਿਖੇ ਜਿਸ ਵਕਤ ਜਿੱਥੇ ਮੈਂ ਖੜਾ ਹਾਂ ਇੱਥੇ ਸ਼ਾਮ ਨੂੰ ਲਗਭਗ 5 ਵਜੇ ਗੁਰੂ ਸਾਹਿਬ ਨੌਵੇਂ ਪਾਤਸ਼ਾਹ ਧੰਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਤੇ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ 45 ਮਿੰਟ ਲੰਮਾ ਇੱਕ ਲਾਈਟ ਐਂਡ ਸਾਊਂਡ ਸ਼ੋਅ 레이జర్ ਦੇ ਨਾਲ ਜਿਹੜਾ ਹੈ ਪੂਰਾ ਗੁਰੂ ਸਾਹਿਬ ਦਾ ਜੀਵਨ ਤੇ ਉਹਨਾਂ ਦੀ ਸ਼ਹਾਦਤ ਜਿਹੜੇ ਹੈ ਉਸ ਨੂੰ ਦਰਸਾਇਆ ਜਾਊਗਾ ਐਸੀ ਸ੍ਰੀ ਨਨਕਪੁਰ ਸਾਹਿਬ ਦਾ ਇਤਿਹਾਸ ਤੇ ਸ੍ਰੀ ਨਨਕਪੁਰ ਸਾਹਿਬ ਦੇ ਆਲੇ ਦੁਆਲੇ ਹੋਰ ਵੀ ਬਹੁਤ ਸਾਰੇ ਗੁਰੂ ਘਰ ਨੇ ਕਿਲੇ ਨੇ ਧਾਰਮਿਕ ਸਥਾਨ ਨੇ ਆਬ ਦਿਨਾਲੀ ਇਸ ਕਰਕੇ ਆਬ ਸਭ ਨੂੰ ਬੇਨਤੀ ਹੈ ਕਿ 19 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਜਿਹੜੀ ਟੈਂਸਿਟੀ ਬਣ ਰਹੀ ਹੈ ਤੇ 23 24 25 ਨਵੰਬਰ ਨੂੰ ਜੋ ਮੁੱਖ ਸਮਾਗਮ ਹੋ ਰਹੇ ਨੇ ਆਪ ਸਭ ਆਓ ਸ਼੍ਰੀ ਨਨਦਪੁਰ ਸਾਹਿਬ ਜੀ ਪਾਵਨ ਸ੍ਰੀ ਕਰਤਾਰਪੁਰ ਤੇ ਨਤਮਸਤਕ ਹੋ ਦੇ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰਿਏ ਅਕ ਇਸ ਵੀਡੀਓ ਦਾ ਮਾਧਿਅਮ ਇਹ ਸੀਗਾ ਮਕਸਦ ਇਹ ਸੀਗਾ ਕਿ ਆਪ ਸਭ ਨੂੰ ਸ਼੍ਰੀ ਨਨਦਪੁਰ ਸਾਹਿਬ ਦਾ ਇਤਿਹਾਸ ਬਾਰੇ ਇਹ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜੋ ਪੰਜਾਬ ਸਰਕਾਰ ਵੱਲੋਂ ਵਕਫ ਵਕ ਸਮਾਗਮ ਕੀਤੇ ਜਾ ਰਹੇ ਹਨ ਉਹਨਾਂ ਬਾਰੇ ਰੱਖਿਆ ਜਾ ਸਕੇ ਜੋ ਤਿਆਰੀਆਂ ਅਸੀਂ ਕਰ ਰਹੇ ਹਾਂ ਉਹਨਾਂ ਬਾਰੇ ਦੱਸਿਆ ਜਾ ਸਕੇ ਤਾਂ ਆਓ ਆਪ ਸਭ ਨੂੰ ਨਿਗਾ ਸਦਾ ਪੱਤਰ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਵਿਖੇ ਤੱਕ ਮਸਤਕ ਹੋ ਕੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਿਏ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਮੇਰੀ ਬੇਨਤੀ ਹੋ ਰਹੀ ਹੈ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਹਰ ਇੱਕ ਸਾਥੀ ਤੱਕ ਆਪਣੇ ਹਰ ਇੱਕ ਦੋਸਤ ਤੱਕ ਪਰਿਵਾਰਕ ਮੈਂਬਰ ਤੱਕ ਜਰੂਰ ਸਾਂਝਾ ਕਰਿਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਿਵਲ ਸਰਜਨ ਡਾਕਟਰ ਗੁਰਿੰਦਰ ਜੀ ਸਿੰਘ ਜੀ ਦੇ ਦੇਖਾ ਦੇ ਦੇਖਾਂ ਦੇ ਤਹਿਤ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਸਿਵਲ ਸਰਜਨ ਦਫ਼ਤਰ ਤੇ ਆਸ-ਪਾਸ ਜਿੱਥੇ ਵੀ ਸਾਡੀ ਡਿਊਟੀ ਲੱਗਦੀ ਹੈ ਜਿੱਥੇ ਸਾਨੂੰ ਲੋਕੀ ਮਿਲਦੀ ਆ ਉੱਥੇ ਅਸੀਂ ਜਿਹੜਾ ਅੰਗਦਾਨ ਕਰਨ ਦੀ ਇਹ ਸ਼ੱਕ ਦਿਵਾਉਣੀ ਆ ਤੇ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਆਪਾਂ ਮਨੁੱਖਤ ਜਿੱਥੇ ਆਪਣਾ ਸਰੀਰਦਾਨ ਕਰਨਾ ਹੈ ਕੁੱਤੇ ਆਪਾਂ ਜਿਹੜਾ ਮਨੁੱਖ ਬ੍ਰੰਮ ਜਿਹੜਾ ਇਹ ਆਪਾਂ ਆਪਣੀ ਅੰਗ ਵੀ ਦਾਨ ਕਰਨੇ ਆ ਤਾਂ ਜੋ ਆਪਾਂ ਹੋਰਾਂ ਲੋਕਾਂ ਨੂੰ ਜਿਹੜਾ ਜ਼ਿੰਦਗੀ ਦੇ ਚੀਏ ਤੋਂ ਮੈਂ ਅੱਗੇ ਅੱਗੇ ਬੋਲੂਗਾ ਤੇ ਸਾਰਿਆਂ ਨੇ ਪਿੱਛੇ ਪਿੱਛੇ ਮੈਨੂੰ ਬੋਲਣਾ ਮੈਂ ਮੈਂ ਇਹ ਸ਼ਬਦ ਲੈਣਾ ਹਾਂ ਇਹ ਸ਼ਬਦ ਲੈਣਾ ਕਿ ਮੈਂ ਕਿ ਮੈਂ ਆਪਣੇ ਮਨੁੱਖ ਬ੍ਰੰਮ ਮਨੁੱਖ ਬ੍ਰੰਮ ਆਪਣੀ ਆਪਣੀ ਅੰਗ ਦਾਨ ਕਰਾਂਗਾ ਅੰਗ ਦਾਨ ਹਾਂ ਜੋ ਹਾਂ ਜੋ ਕਿਸੇ ਹੋਰ ਇਨਸਾਨ ਦੀ ਇਨਸਾਨੀ ਜਿੰਦਗੀ ਜਿੰਦਗੀ ਵੱਸ ਸਕੇ ਵੱਸ ਸਕੇ ਮੈਂ ਸਮਝਾਂ ਮੈਂ ਸਮਝਾਂ ਕਿ ਅੰਧਦਾਨ ਅੰਧਦਾਨ ਮਨੁੱਖਤਾ ਦੀ ਮਨੁੱਖਤਾ ਦੀ ਸਭ ਤੋਂ ਵੱਡੀ ਤੇਵਾ ਹੈ ਤੇਵਾ ਹੈ ਅਤੇ ਤੇ ਮੇਰਾ ਇਹ ਵਿਰਤਲਾ ਵਿਰਤਲਾ ਕਈਆਂ ਨੂੰ ਕਈਆਂ ਨੂੰ ਨਮੀ ਕੇਂਦਰੀ ਨਮੀ ਕੇਂਦਰੀ ਦੇਖਦਾ ਹੈ ਦੇਖਦਾ ਹੈ ਮੈਂ ਮੈਂ ਇਹ ਵੀ ਇਹ ਵੀ ਯਕੀਨ ਦਿਵਾਉਣਾ ਦਿਵਾਉਣਾ ਕਿ ਮੇਰਾ ਪਰਿਵਾਰ ਕਿਰਵਾਤ ਅਤੇ ਸਨੇਹੀ ਮੇਰੀ ਇਸ ਵਿਸ਼ਵਾ ਦੀ ਪਾਲਣਾ ਕਰਨਗੇ ਪਾਲਣਾ ਕਰਨਗੇ ਧੰਨਵਾਦ ਧੰਨਵਾਦ ਤੇ ਚਲੋ ਜੀ ਤੁਹਾਨੂੰ ਜੀ ਤਰੀ ਮੈਂ ਪ੍ਰੋਲੀਮਦ ਦਿਨੇ ਕੁਮਾਰ ਜੀ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ ਅਸੀਂ ਸੋਮਵਾਰ ਨੂੰ 24 ਤਰੀਕ ਨੂੰ ਬਲੱਡ ਕੈਂਪ ਲਾ ਰਹੇ ਹਾਂ ਜੀ ਸਰਮਾ ਹੈਲੋ ਵੀ ਅਸੀਂ ਲਾਇਆ ਸੀਗਾ ਜੀ ਇਹ ਸਾਡੀ ਸੁਸਾਇਟੀ ਦੇ ਪ੍ਰਧਾਨ ਹੈਗੇ ਜੀ ਉਸ ਦਿਨ ਕੈਂਪ ਤੇ ਲਈ ਮੈਂ ਸਾਰੇ ਇਲਾਕੇ ਦੇ ਨਿਵਾਸੀਆਂ ਨੂੰ ਜਿਹੜੇ ਵੀ ਨੌਜਵਾਨ ਮੁੰਡੇ ਨੇ ਜਿਹੜੇ ਵੀ ਖੂਨਦਾਨ ਦੇਣਾ ਚਾਹੁੰਦੇ ਆ ਮੁੰਡੇ ਕੁੜੀਆਂ ਸਾਰਿਆਂ ਨੂੰ ਅਪੀਲ ਕਰਨੇ ਚਾਹੁੰਦੇ ਆ ਜੀ ਉਹ ਤੁਹਾਡੇ ਮਾਧਿਅਮ ਨਾਲ ਕਿ ਸਾਰਿਆਂ ਨੂੰ ਇਹ ਅਪੀਲ ਹੋਵੇ ਕਿ ਜਿੰਦ ਵੱਧ ਚੜਕੇ ਸਾਡੇ ਕੈਂਪ 'ਚ ਹਿੱਸਾ ਲੈ ਜੀ ਇਹ ਵੀ ਜੀ ਕਿੱਥੇ ਜਗ੍ਹਾ ਤੇ ਪਹੁੰਚਣਾ ਪਏਗਾ ਪੂਰਾ ਸੰਪ੍ਰੀਤ ਪੈਟਰੋਲੀਅਮ ਪੰਪ ਇੰਡੇਨੋਆਇਲ ਅਮਰੋ ਉਸ ਵਾਈਟੀ ਨੋਰਾ ਲਗਾਇਆ ਹੋਇਆ 17ਵਾਂ ਕੈਂਪ ਹੈ ਅਸੀਂ ਰੈਗੂਲਰ ਇੰਟਰਨਲ ਦੇ ਵਿੱਚ ਬਲੱਡ ਕੈਂਪ ਲਗਾਈਦੇ ਆ ਤੇ ਸਾਡੇ ਇਲਾਕੇ ਦੇ ਕਾਫੀ ਲੋਕ ਇਹ ਨਾਲ ਜੁੜੇ ਆ ਪਹਿਲੇ ਅਵੇਅਰਨੈਸ ਨਹੀਂ ਸੀਗੀ ਇੱਥੇ ਲੋਕ ਕਰਦੇ ਸੀਗੇ ਬਲੱਡ ਡੇਟੇ ਤਾਂ ਤੇ ਹੁਣ ਅਵੇਅਰਨੈਸ ਕਾਫੀ ਆ ਗਈ ਹੈ ਤੇ ਕਾਫੀ ਲੋਕ ਬਲੱਡ ਦੇਣਾ ਚਾਹਤੇ ਆ ਇਹ ਜਿਹੜਾ ਕਿ ਆਪਣਾ 24 ਤਰੀਕ ਨੂੰ ਇੱਥੇ ਲਾਇਆ ਹਾਂ ਜੀ 24 ਤਰੀਕ ਨੂੰ ਇੱਥੇ ਪ੍ਰੀਤ ਪੈਟਰੋਲੀਅਮ ਅਮਰੋ ਤੇ ਕੈਂਪ ਲਾ ਰਹੇ ਆ ਤੇ ਇਹਦੇ ਵਿੱਚ ਵੀ ਸਾਡੀ ਕੋਸ਼ਿਸ਼ ਹੈ ਕਿ 100 ਤੋਂ 150 ਯੂਨਟ ਤੱਕ ਆਪਾਂ ਕਲੈਕਟ ਕਰੀਏ ਜਿਹੜੀ ਇਹ ਜਿਹੜਾ ਬਲੱਡ ਅਸੀਂ ਬਲੱਡ ਕੈਂਪ ਲਾਉਂਦੇ ਆ ਇਹਦੇ ਨਾਲ ਤੁਸੀਂ ਅਣਜਾਣ ਦੀ ਜਾਨ ਬਚਦੀ ਹੈ ਜੀ ਇੱਕ ਜਿਹੜੀ ਖੂਨ ਦੀ ਬੋਤਲ ਹੈਗੀ ਇਹ ਤਿੰਨ ਤੋਂ ਚਾਰ ਬੰਦਿਆਂ ਨੂੰ ਜਾਨ ਬਚਾਉਂਦੀ ਹੈ ਇੱਕ ਭਲਾਈ ਦਾ ਕੰਮ ਹੈ ਸਾਰਿਆਂ ਨੂੰ ਵੀਲ ਕਰਦੇ ਆ ਕਿ ਜਰੂਰ ਉਧਰ ਆਣ ਕੈਂਪ ਤੇ ਅਜ ਕੁਝ ਜਿਹੜੇ ਲੋਕ ਡਰਦੇ ਵੀ ਹੈਗੇ پتہ ਨਹੀਂ ਖੂਨ ਦੇਣ ਨਾਲ ਕੀ ਹੋ ਜਾਣਾ ਕਰਤਾ ਨਹੀਂ ਸਰ ਐਕਚੁਅਲੀ ਦੇ ਵਿੱਚ ਮੈਂ ਵੀ ਇਹਦੇ ਲਈ ਡਰਦਾ ਸੀ ਲੇਕਿਨ ਮੈਂ 30 ਵਾਰ ਦੇ ਚੁੱਕਾ ਜੀ ਹੁਣ 31ਵੀਂ ਵਾਰ ਦੇਣਾ ਹੈ ਆ ਇਹ ਕੋਈ ਫਰਕ ਨਹੀਂ ਪੈਂਦਾ ਆਪਣਾ ਸਰੀਰ ਹਲਦੀ ਰਹਿੰਦਾ ਹੈ blood ਦੇਣਾ ਚਾਹੀਦਾ ਲੱਗਦਾ ਹੈ ਲੋਕਾਂ ਨੂੰ ਬਹੁਤ ਬਹੁਤ ਇਹ ਸਭਾਣ ਚਿਤ ਕੁੰਮਨ ਦੇ ਬਿਲਕੁਲ ਜੀ ਬਿਲਕੁਲ ਸਾਰੇ ਭਾਈ ਭੈਣਾਂ ਨੂੰ ਪੀਲ ਹੈ ਕਿ ਵੱਧ ਤੋਂ ਵੱਧ ਬੱਚੜ ਕੇ ਇੱਥੇ ਕੈਂਪ ਦੇ ਵਿੱਚ ਹਿੱਸਾ ਲੈਣ ਤੇ ਜੋ ਤੁਹਾਡੇ blood ਨਾਲ ਤੁਸੀਂ ਜਾਣ ਬੁੱਝ ਸਕੇ ਇੱਕ ਵਾਰ ਦੁਬਾਰਾ ਰਿਮੋਲਡਨ ਵੈ ਇਹ ਕੈਂਪ ਜਿਹੜਾ ਹੈਗਾ ਜੀ ਇਹ ਪ੍ਰੀਤ ਪੈਟਰੋਲੀਅਮ ਅਮਰੋਤ ਤੇ ਜੀਮ ਮੁਕੇਰੀਆ ਜਿਸ ਦੇ ਵਿਚਾਰ ਦੇ ਵਿੱਚ ਸ਼ਾਹਪੁਰ ਦੇ ਵਿੱਚ ਲਗਾਇਆ ਜਾ ਰਿਹਾ ਜੀ ਕੋਈ ਸੰਪਰਕ ਨੰਬਰ ਦਿੱਤਾ ਨਹੀਂ ਅ ਸੰਪਰਕ 9465669115

ਜੀ ਸਰ ਅੱਜ ਮੈਂ ਜੁਆਇਨ ਕੀਤਾ ਜੀ ਐਸਐਸਪੀ ਨਵਾਂ ਸ਼ਹਿਰ ਮੇਰਾ ਬੜਾ ਸਿੰਪਲ ਜਿਹਾ ਜੈਨਰ ਰਹਿਣਾ ਹੈ ਅਜੰਡਾ ਇਹ ਹੋਏਗਾ ਕਿ ਜੋ ਲਾਅ ਐਂਡ ਆਰਡਰ ਸਿਚੁਏਸ਼ਨ ਹੈ ਕਿ ਜਿਲ੍ਹੇ ਨੂੰ ਮੇਨਟੇਨ ਕੀਤਾ ਜਾਏ ਅਤੇ ਕੋਈ ਵੀ ਕ੍ਰਾਈਮ ਜੋ ਹੋਏਗਾ ਪਹਿਲੇ ਉਹਨੂੰ ਪ੍ਰੀਵੈਂਟ ਕਰਨ ਦੀ ਕੋਸ਼ਿਸ਼ ਕਰਾਂਗੇ ਜੇਕਰ ਹੋ ਜਾਂਦਾ ਹੈ ਉਹਨੂੰ ਡਿਟੈਕਟ ਕਰਕੇ ਜਿੰਨੇ ਕਲਪ੍ਰੇਟਸ ਹੈਗੇ ਉਹਨਾਂ ਨੂੰ ਬੁੱਕ ਕੀਤਾ ਜਾਏਗਾ ਇਸ ਤੋਂ ਇਲਾਵਾ ਸਰਕਾਰ ਦਾ ਜੋ ਇਨੀਸ਼ੀਏਟਿਵ ਹੈ ਯੁੱਧ ਨਸ਼ਿਆਂ ਵਿਰੋਧ ਉਹਦੇ ਉੱਤੇ ਕਾਫੀ ਕੰਮ ਜੋ ਹੈ ਨਵਾਂ ਸ਼ਹਿਰ ਦੇ ਵਿੱਚ ਚੱਲੇ ਹੈ ਤੇ ਅਸੀਂ ਉਹਨੂੰ ਅੱਗੇ ਲੈ ਕੇ ਜਾਵਾਂਗੇ ਤੇ ਅਸੀਂ ਇਨਸ਼ੋਰ ਕਰਾਵਾਂਗੇ ਕਿ ਜੋ ਸਾਡਾ ਜ਼ਿਲ੍ਹਾ ਹੈਗਾ ਉਹ ਨਸ਼ਾ ਮੁਕਤ ਹੋ ਜਾਂਦਾ ਸਾਡਾ ਜੋ ਯੂਥ ਹੈ ਉਹ ਹੈਲਦੀ ਐਂਡ ਐਕਟਿਵ ਹੈ ਸਰ ਤੁਸੀਂ ਕਿੱਥੇ ਕਿਥੇ ਰਹੇ ਸਰ ਆਪਣੀ ਕਿਰਤ ਤੁਸੀਂ ਕਿਹੜੇ ਵਿੱਚ ਦੇ ਹੋ ਕਿੱਥੇ ਆਪਣੀ ਬੈਕਗ੍ਰਾਉਂਡ ਮੈਂ ਜੀ 2018 ਬੈਚ ਦਾ ਅਫਸਰ ਹੈਗਾ ਜੀ ਤੇ ਮੈਂ ਪੰਜਾਬ ਦੇ ਵਿੱਚ ਮੇਰੀ ਕਈ ਜਗ੍ਹਾ ਪੋਸਟਿੰਗ ਰਹੀ ਹੈ ਮੈਂ ਤਰਨਤਾਰਨ ਹੁਸ਼ਿਆਰਪੁਰ ਪਠਾਨਕੋਟ ਅੰਮ੍ਰਿਤਸਰ ਉਹ ਧਿਆਨਾ ਮੋਹਲੀ ਤੇ ਮੁਕਸਰ ਵਿੱਚ ਤਨਾਤ ਰਿਹਾ ਹੈ ਤੇ ਹੁਣ ਆਫਟਰ ਕੰਪਲੀਟਿੰਗ ਆਲਮੋਸਟ 6 ਮੰਥਸ ਵਿਜੀਲੈਂਸ ਦੇ ਵਿੱਚ ਮੇਰੀ ਪੋਸਟਿੰਗ ਹੁਣ ਐਸਐਸਪੀ ਨਵਾਂ ਸ਼ਹਿਰ ਦੇ ਵੱਜੂ ਹੋਈ ਹੈ ਤੇ ਅਸੀਂ ਆਪਣੇ ਵੱਲੋਂ ਸincerity ਦੇ ਨਾਲ ਸਾਰਾ ਕੰਮ ਕਰਾਂਗੇ ਤੇ ਵੀ ਵਿਜੀਲੈਂਸ ਸ਼ੋਰ ਜੋ ਸਾਡੇ ਦੇ ਸੇਟ ਹੈਗਾ ਇਟ ਇਜ਼ ది ਮੋਸਟ ਪੀਸਫੁਲ ਸਰ ਕ੍ਰਾਈਮ ਕੀ ਬਹੁਤ ਯਾਹ ਪੀ ਪਿਛੇ ਤੋਂ ਯਾਹ ਪੇ ਤੁਸੀਂ ਦੇਖਿਆ ਹੋਣਾ ਕਿ ਇੱਕ ਘਟਨਾ ਹੋਈ ਬੰਗੇ ਮੇ ਤੋਂ ਉਸ ਸਬਸੇ ਕੀ ਦੇਖਿਆ ਉਸ ਗੈਂਗਸਟਰਜ਼ ਦਾ ਰੋਲ ਐਸੋਸ ਜਿਨਾ ਵੀ ਜੋ ਇਹੋ ਜੀ ਐਕਟੀਵਿਟੀਜ਼ ਹੈਗੀਆਂ ਜੀ ਅਸੀਂ ਵੀਲ ਸੂਨ ਬ੍ਰਿੰਗ ਪੀਪਲ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਏ ਟੂ ਵੀ ਵਿਲ ਬੁੱਕ ਦੇ ਵੀ ਵਿਲ ਅਰੈਸਟ ਥੈਮ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਡਿਟੇਲ ਵਿੱਚ ਦੱਸਾਂਗੇ ਕਿ ਕੀ ਕਹਾਣੀ ਸੀਗੀ ਤੇ ਕਿੰਨਾ ਗੈਂਗਸਟਰ ਲਿੰਕ ਹੈਗਾ ਇਹਨਾਂ ਦਾ ਯਾਰ ਵੀ ਕੀ ਕਰੀ ਗਲਤ ਆਨਸਰ ਜਿਹੜੇ ਨੇ ਉਹਨਾਂ ਨੂੰ ਕੀ ਸੁਨੇਹਾ ਹੈ ਪੰਜਾਬ ਪੁਲਿਸ ਨੂੰ ਗਲਤ ਆਨਸਰਾਂ ਨੂੰ ਸਾਫ਼ ਸੁਥਰਾਸ ਨਹੀਂ ਆਏਗਾ ਪੰਜਾਬ ਪੁਲਿਸ ਦਾ ਵੀ ਤੇ ਨਵਾਂ ਸ਼ਹਿਰ ਪੁਲਿਸ ਦਾ ਵੀ ਕਿ ਤੁਸੀਂ ਸਾਡੇ ਏਰੀਆ ਚੋ ਕਾਈਂਡਲੀ ਬਾਹਰ ਹੋ ਜਾ ਨਹੀਂ ਤਾਂ ਅਸੀਂ ਤੁਹਾਨੂੰ ਘਸੀਟ ਕੇ ਅੰਦਰ ਦੇ ਦਿੰਦੇ ਠੀਕ ਥੈਂਕ ਯੂ ਬਹੁਤ ਸਾਰਾ ਇਹ ਸਾਜ ਜਨਕਸ਼ੀਪ ਭਗਸੇਂਗ ਨਗਨਾ ਸਵੰਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਬੰਦੇ ਸਿੰਘ ਇਜਾਜ਼ਤ ਦਿਓ ਧੰਨਵਾਦ